ਦੋਸਤੋ, ਤਿੰਨ ਤੁਹਾਨੂੰ ਆਪਾਂ ਵੱਛੀਆਂ ਦਿਖਾਉਣੇ ਆ, ਦੋ ਐਚ ਐਫ ਦੇ ਵਿੱਚ ਆ, ਇੱਕ ਜਰਸੀ ਹੈਗੀ। ਤੇ ਪਹਿਲੇ ਨੰਬਰ ਤੇ ਤੁਹਾਨੂੰ ਆਪਾਂ ਦਿਖਾਉਣੇ ਹੈਗੇ, ਥੋੜੀ ਕ੍ਰਾਸ ਬਰੀਡ ਹੈਗੀ ਤੇ ਦੇਖ ਸਕਦੇ ਹੋ ਤੁਸੀਂ, ਥੋੜੀ ਸੇਵਾ ਇਹਨਾਂ ਨੇ ਗੱਭਣ ਹੋਇਆ ਨਾ। ਫੇਸ ਕੁਆਲਿਟੀ ਇਹਦੀ ਦੇਖ ਸਕਦੇ ਹੋ ਤੁਸੀਂ, ਬਾਡੀ ਬਣਤਰ ਦੇਖ ਸਕਦੇ ਹੋ, ਪੂਰੀ ਵਧੀਆ ਹੈਗੀ। ਤੇ ਦੂਜੇ ਨੰਬਰ ਤੇ ਇੱਕ ਹੋਰ ਆ, ਉਹ ਵੀ ਤੁਹਾਨੂੰ ਆਪਾਂ ਦਿਖਾਉਣੇ ਹੈਗੇ। ਤਿੰਨ ਲੈ ਕੇ ਆਇਆ ਬਾਈ, ਤੇ ਤਿੰਨਾਂ ਦੀ ਡਿਟੇਲ ਇਕੱਠੀਆਂ ਤੋਂ ਵੀ ਲੈ ਲਾਂਗੇ, ਤਿੰਨੇ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਫੇਸ ਕੁਆਲਿਟੀ ਇਹਦੀ ਵੀ ਦੇਖ ਸਕਦੇ ਹੋ, ਬਾਡੀ ਬਣਤਰ ਇਹ ਵੀ ਚੰਗੀ ਹੈਗੀ। ਤੇ ਬਾਕੀ ਥਣ ਥੁਣ ਆਪਾਂ ਬਾਅਦ ਚ ਵੇਖ ਲਾਂਗੇ। ਫੇਸ ਕੁਆਲਿਟੀ ਇਹਦੀ ਵੀ ਤੁਸੀਂ ਦੇਖ ਸਕਦੇ ਹੋ, ਬਾਡੀ ਬਣਤਰ ਦੀਆਂ ਤਿੰਨੇ ਹੀ ਚੰਗੀਆਂ ਗੀਆਂ ਤੇ ਕੱਦ ਕਾਠ ਵੀ ਚੰਗੇ ਆ, ਹਜੇ ਛੋਟੀ ਉਮਰ ਦੇ ਵਿੱਚ ਹੀ ਆ ਤੇ ਖੀਰੀਆਂ ਹੀ ਆ ਮੇਰੇ ਖਿਆਲ ਨਾਲ। ਬਾਕੀ ਡਿਟੇਲ ਆਪਾਂ ਸਾਰੀ ਲੈ ਲਾਂਗੇ ਤੇ ਥੋੜੀ ਜਿਹੀ ਸੇਵਾ ਦੇ ਨਾਲ ਇਹ ਵਧੀਆ ਤਿਆਰ ਹੋ ਜਾਣਗੀਆਂ ਤੇ ਕੱਦ ਇਹਨਾਂ ਨੇ ਤਿੰਨਾਂ ਨਹੀਂ ਚੰਗਾ ਕਰਨਾ। ਤੇ ਇੱਧਰ ਆਪਾਂ ਜਰਸੀ ਦਿਖਾਉਂਦੇ ਆਂਗੇ, ਇਹਦੀ ਫੇਸ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਇਹਦਾ ਵੀ ਸੋਹਣਾ ਹੈਗਾ ਤੇ ਬਾਡੀ ਬਣਤਰ ਇਹਦੀ ਵੀ ਬਹੁਤ ਚੰਗੀ ਆ, ਬਹੁਤ ਸੋਹਣੀ ਹੈਗੀ। ਤੇ ਗੱਲਬਾਤ ਆਪਾਂ ਬਾਈ ਨਾਲ ਕਰਾਉਂਦੇ ਆ, ਡਿਟੇਲ ਲੈ ਕੇ ਦਿੰਦੇ ਆ ਸਾਰੀ, ਕੀ ਡਿਟੇਲ ਹੈਗੀ ਇਹਨਾਂ ਦੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਆਪਣਾ ਨਾਂ ਦੱਸ ਦਿਓ।
ਨਾਮ ਵੀਰੇ ਇੰਦਰਜੀਤ ਸਿੰਘ, ਪਿੰਡ ਪਿੰਡ ਬੱਸੀਆਂ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ ਵੀਰੇ।
ਠੀਕ ਆ, ਤੇ ਐਡਰੈਸ ਆਪਣਾ? ਜ਼ਿਲ੍ਹਾ ਲੁਧਿਆਣਾ।
ਹਾਂਜੀ
ਠੀਕ ਆ, ਤੇ ਬਾਈ ਆਪਾਂ ਮੰਡੀ ਤੇ ਇਹ ਤਿੰਨ ਵੱਛੀਆਂ ਲੈ ਕੇ ਆਏ ਆ।
ਹਾਂਜੀ, ਇਹ ਤਿੰਨ ਬੱਸਾਂ ਲੈ ਕੇ ਆਏ ਸੀ ਵੀਰੇ।
ਠੀਕ ਆ, ਤੇ ਬਾਈ ਕੀ ਕੀ ਡਿਟੇਲ ਆ ਜਿਹੜੀ ਆਪਾਂ ਉਹ ਪਹਿਲੇ ਨੰਬਰ ਤੇ ਤੋਰ ਕੇ ਦਿਖਾਈ ਸੀਗੀ?
ਵੀਰੇ ਮਦਰ ਮਦਰ ਰਿਕਾਰਡ ਉਹਦਾ ਨਾ ਪੈਂਤੀ ਪਲੱਸ ਆ ਵੀਰੇ।
ਮਦਰ ਰਿਕਾਰਡ ਉਹਦਾ ਪੈਂਤੀ ਪਲੱਸ ਹੈਗਾ।
ਹਾਂ, ਪੈਂਤੀ ਪਲੱਸ, ਹਾਂਜੀ। ਜਿਹੜੀ ਇਹ ਵਿਚਲੀ ਬੱਸੀ ਆ, ਇਹਦਾ ਚਾਲੀ ਪਲੱਸ ਮਦਰ ਮਦਰ ਰਿਕਾਰਡ ਆ।
ਠੀਕ ਆ, ਇਹਦਾ ਚਾਲੀ ਪਲੱਸ ਆ, ਤੇ ਇਹਦਾ ਜਰਸੀ ਦਾ
ਹਾਂਜੀ ਹਾਂ। ਜਰਸੀ ਵੀਰੇ ਮੋਹਾਲੀ ਲਈ ਸੀ, ਇਹਦਾ ਨਹੀਂ ਆਪਾਂ ਨੂੰ ਪਤਾ। ਹਾਂਜੀ
ਇਹਦਾ ਨਹੀਂ ਪਤਾ ਹੈਗਾ। ਠੀਕ ਆ, ਤੇ ਉਹ ਆਪਣੇ ਘਰ ਦੀਆਂ ਗੀਆਂ?
ਹਾਂਜੀ ਹਾਂ, ਉਹ ਆਪਣੇ ਖਾਸ ਬੰਦੇ ਤੋਂ ਹੀ ਆਈ ਹੋਈ ਆ, ਮਤਲਬ ਆਪਣਾ ਵਪਾਰ ਦਾ ਹੀ ਕੰਮ ਆ। ਹਾਂਜੀ ਹਾਂਜੀ ਹਾਂ।
ਠੀਕ, ਉਹ ਆਪਣਾ ਕੰਮ ਵਪਾਰ ਦਾ ਜਾਣੀ। ਤੇ ਸੀਮਨ ਡਿਟੇਲ ਦਾ ਨਹੀਂ ਪਤਾ ਇਹਨਾਂ ਦੀ?
ਨਹੀਂ ਵੀਰੇ, ਆਪਾਂ ਨੂੰ ਉਹ ਨਹੀਂ ਪਤਾ।
ਉਹ ਨਹੀਂ ਪਤਾ।
ਹਾਂਜੀ ਹਾਂਜੀ।
ਠੀਕ ਆ, ਤੇ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਸੀ ਉਹਦਾ ਮੁੱਲ?
ਮੁੱਲ ਵੀਰੇ ਇਹਦਾ ਬਾਈ ਹਜ਼ਾਰ ਰੁਪਏ ਵੀਰੇ।
ਉਹਦਾ ਬਾਈ ਹਜ਼ਾਰ ਆ।
ਹਾਂਜੀ ਹਾਂ।
ਕਿੰਨੇ ਕੁ ਦੀ ਹੋ ਜੂਗੀ ਉਹ?
ਉਹ ਹੋ ਜਾ ਛੱਡ ਦਾਂਗੇ ਅਠਾਰਾਂ ਤੱਕ ਜੀ।
ਅਠਾਰਾਂ ਦੀ ਉਹ ਹੋ ਜੂਗੀ।
ਹਾਂਜੀ ਹਾਂ।
ਤੇ ਜਿਹੜੀ ਆਪਾਂ ਇਹ ਦੂਜੇ ਨੰਬਰ ਤੇ ਦਿਖਾਈ ਸੀ ਐਚ ਐਫ,
ਇਹ ਬੱਸੀ ਵੀਰੇ ਟੌਪ ਕੁਆਲਿਟੀ ਦੀ ਹੈ, ਇਹ ਹੋਊਗੀ ਪੱਚੀ ਹਜ਼ਾਰ ਦੀ ਵੀਰੇ।
ਇਹ ਪੱਚੀ ਦੀ ਹੋ ਜੂਗੀ ਕਿ ਮੁੱਲ ਆ?
ਹਾਂ, ਮੁੱਲ ਹੀ ਹੈ ਵੀਰੇ, ਹਾਂ ਨਾ ਹੀ ਆ ਪੱਚੀ ਦੀ।
ਹਾਂ ਨਾ ਹੀ ਆ।
ਹਾਂਜੀ ਹਾਂ।
ਠੀਕ ਆ, ਤੇ ਜਿਹੜੀ ਜਰਸੀ ਆ ਇਹ,
ਜਰਸੀ ਵੀਰੇ ਇਹਦਾ ਆਪਾਂ ਕਰ ਦਾਂਗੇ ਸੋਲਾਂ ਹਜ਼ਾਰ ਰੁਪਏ ਵੀਰੇ।
ਇਹਦਾ ਸੋਲਾਂ ਹਜ਼ਾਰ, ਇਹ ਕਿੰਨੇ ਦੀ ਹੋ ਜੂ?
ਹਾਂਜੀ ਹਾਂ, ਬਸ ਸੋਲਾਂ 'ਚ ਹੀ ਹਾਂ ਨਾ ਵੀਰੇ ਆਪਣੀ।
ਹਾਂ ਨਹੀਂ ਇਹਦੀ ਹੈਗੀ।
ਹਾਂਜੀ ਹਾਂ।
ਤੇ ਉਮਰ ਅੰਦਾਜ਼ਾ ਕੋਈ ਪਤਾ ਹੈਗਾ? ਵੈਸੇ ਤਾਂ ਖੀਰੀਆਂ ਹੀ ਲੱਗਦੀਆਂ ਹਨਾ,
ਉਮਰ ਬੱਸੀਆਂ ਖੀਰੀਆਂ, ਹਾਂਜੀ, ਦੰਦੋਂ ਖੀਰੀਆਂ ਸਾਰੀਆਂ।
ਦੰਦੋਂ ਸਾਰੀਆਂ ਖੀਰੀਆਂ ਹੀ ਤਿੰਨੇ ਹਨਾ।
ਹਾਂਜੀ ਹਾਂ।
ਠੀਕ ਆ, ਤੇ ਥਣ ਥੁਣ ਕਿਵੇਂ ਹੈਗੇ ਇਹਨਾਂ ਦੇ?
ਥਣ ਥਣ ਚਾਰ ਹੀ ਆ ਵੀਰੇ। ਹਾਂ, ਮੋਟੇ ਥਣ ਆ, ਹਾਂਜੀ ਹਾਂ।
ਤਿੰਨਾਂ ਦੇ ਚਾਰੇ ਹੀ ਹੈਗੇ, ਕੋਈ ਫੋਟ ਸ਼ੰਕ ਤਾਂ ਨਹੀਂ?
ਨਹੀਂ, ਫੋੜ ਸਾਂ ਕੋਈ ਨਹੀਂ। ਹਾਂਜੀ।
ਠੀਕ ਆ, ਇੱਕ ਵਾਰੀ ਮਾੜਾ ਜਿਹਾ ਦਿਖਾਈ। ਦੋਸਤੋ, ਤੁਹਾਨੂੰ ਥਣ ਦਿਖਾ ਦਿੰਦੇ ਆ, ਚਾਰੇ ਹੀ ਆਵੇ, ਬਹੁਤ ਵਧੀਆ ਥਣ ਆ ਤੇ ਨਿਖੜਵੇਂ ਥਣ ਆ, ਬਹੁਤ ਵਧੀਆ। ਤੇ ਬਾਕੀ ਇਹਦੇ ਤੁਸੀਂ ਦੇਖ ਸਕਦੇ ਹੋ, ਇਹਦੇ ਵੀ ਚਾਰੇ ਹੀ ਹੈਗੇ, ਨਿਖੜਵੇਂ ਆ ਪੂਰੇ, ਵਿੱਥੀ ਦੇ ਥਣ ਆਗੇ।
ਲਓ ਵੀਰੇ, ਲੈ ਲੈ, ਇਹ ਦੇਖੀ ਲੈ।
ਇਹਦੇ ਵੀ ਪੂਰੇ ਵਧੀਆ ਹੈਗੇ, ਚਾਰੇ ਹੀ ਇਹਦੇ ਆ। ਬਾਕੀ ਝੋਲੀਆਂ ਝਾਲੀਆਂ ਵੀ ਚੰਗੀਆਂ ਆ ਗਈਆਂ ਤੇ ਪੂਰੀਆਂ ਵਧੀਆ ਸਾਫ ਸੁਥਰੀਆਂ ਵੱਛੀਆਂ ਗਈਆਂ। ਤੇ ਜਿਹਨੇ ਖਰੀਦਣੀਆਂ ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਐਡਰੈਸ ਲੈ ਤਾਂ ਤੁਹਾਨੂੰ ਆਪਾਂ ਨੰਬਰ ਲੈ ਕੇ ਦਿੰਨੇ ਆਗੇ। ਤੇ ਬਾਈ ਜੇ ਹੁਣ ਕਿਸੇ ਨੇ ਇਕੱਠੀਆਂ ਕਈ ਲੈਣੀਆਂ ਤਾਂ ਕੋਈ ਫਰਕ ਪੈ ਜੂ ਮਾੜਾ ਮੋਟਾ ਕਿ ਨਹੀਂ?
ਹਾਂ, ਵਿੱਚ ਮਾਨਤਾਨ ਕਰ ਦਾਂਗੇ ਵੀਰੇ। ਹਾਂ ਆਪਾਂ।
ਮਾਨਦਾਨ ਵੱਧ ਹੋ ਜਾਊਗਾ ਜਾਣੀ।
ਹਾਂਜੀ ਹਾਂ।
ਠੀਕ ਆ। ਤੇ ਆਪਣਾ ਕੰਟੈਕਟ ਨੰਬਰ?
ਮੇਰਾ ਵੀਰੇ ਛਿਹੱਤਰ ਦੋ ਉਣਹੱਤਰ ਬਿਆਸੀ ਸੱਤ ਤੇਰਾਂ।
ਛਿਹੱਤਰ ਦੋ ਉਣਹੱਤਰ ਬਿਆਸੀ ਸੱਤ ਤੇਰਾਂ, ਛਿਹੱਤਰ ਦੋ ਉਣਹੱਤਰ ਬਿਆਸੀ ਸੱਤ ਤੇਰਾਂ।
ਹਾਂਜੀ ਹਾਂ। ਹਾਂਜੀ
ਤੇ ਇੱਕ ਹੋਰ ਗੱਲ ਆ ਬਾਈ, ਜਿਵੇਂ ਹੁਣ ਕਈ ਵਾਰੀ ਵੱਛੀਆਂ ਕਿਸੇ ਨੇ ਇਕੱਠੀਆਂ ਲੈਣੀਆਂ ਹੁੰਦੀਆਂ ਤੇ ਉਹ ਕੰਟੈਕਟ ਕਰ ਸਕਦਾ ਗਾ?
ਹਾਂ, ਆਪਣੇ ਕੋਲ ਹੈਗੀਆਂ ਵੀਰੇ, ਹਾਂ, ਹਰ ਟਾਈਮ ਮੌਜੂਦ ਹੁੰਦੇ ਆਪਣੇ ਪਿੰਡ। ਹਾਂਜੀ ਹਾਂ, ਜਦੋਂ ਮਰਜ਼ੀ ਕਰ।
ਜਰਸੀ ਐਚ ਐਫ ਹੈ ਤੇ ਪੂਰੀਆਂ ਪਿਓਰ ਟੌਪ ਕੁਆਲਿਟੀ ਦੀਆਂ ਵੀ।
ਜਰਸੀ ਐਚ ਐਫ, ਹਾਂਜੀ। ਮੈਂ ਕਿਹਾ ਪੂਰੀਆਂ ਟੌਪ, ਹਾਂਜੀ।
ਠੀਕ ਆ, ਜਿੰਨੇ ਮਰਜ਼ੀ ਲੈ ਸਕਦਾ।
ਹਾਂਜੀ ਹਾਂ।
ਤੇ ਬਾਕੀ ਜੋ ਦੁੱਧ ਵਾਲੇ ਜਾਨਵਰ ਹੁੰਦੇ ਉਹ ਵੀ ਹੁੰਦੇ ਕਿ ਵੱਛੀਆਂ ਦਾ ਕੰਮ ਹੀ ਆ?
ਬੱਸੀਆਂ ਦਾ ਵਪਾਰ ਹੀ ਆਪਣੇ ਵੀਰੇ।
ਕੱਲੀਆਂ ਵੱਛੀਆਂ ਦਾ ਹੀ ਆ, ਵੱਛੀਆਂ ਜਿੰਨੀਆਂ ਮਰਜ਼ੀ ਲੈ ਸਕਦਾ।
ਹਾਂਜੀ ਹਾਂ ਵੀਰੇ। ਹਾਂ, ਬੱਸੀਆਂ ਜਿੰਨੀਆਂ ਮਰਜ਼ੀ।
ਠੀਕ ਆ, ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜਿਹਨੂੰ ਇਹ ਵੱਛੀਆਂ ਪਸੰਦ ਆਉਂਦੀਆਂ ਜਾਂ ਹੋਰ ਵੱਛੀਆਂ ਲੈਣੀਆਂ ਜਾਂ ਇਕੱਠੀਆਂ ਵੱਛੀਆਂ ਲੈਣੀਆਂ, ਜਿਵੇਂ ਕਈ ਵੱਛੀਆਂ ਲੈਣੀਆਂ ਹੁੰਦੀਆਂ ਕਿਸੇ ਨੇ, ਤੇ ਵੱਛੀਆਂ ਦਾ ਹੀ ਸਪੈਸ਼ਲ ਕੰਮ ਹੈਗਾ। ਤੇ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਤੇ ਆਪਦੀ ਤਸੱਲੀ ਕਰਕੇ ਜਿੰਨੀਆਂ ਮਰਜ਼ੀ ਤੁਸੀਂ ਵੱਛੀਆਂ ਚਾਹੋ ਤੇ ਤੁਸੀਂ ਖਰੀਦ ਸਕਦੇ ਹੋ। ਤੇ ਚੈਨਲ ਨੂੰ ਕਰ ਲਿਓ ਜਰੂਰ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਜਿਹੜੇ ਭਰਾ ਨਵੇਂ ਆਏ ਹੈਗੇ। ਤੇ ਇਦਾਂ ਦੀਆਂ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।